ਤੋਂ ਪੇ ਨਵੇਂ ਸਾਲ ਦਾ ਦੇਣਾ ਕੀ ਕਹਿਣਾ ਚਾਹਤੋ ਆ ਠੀਕ ਹੈ ਕਿਸਾਨ ਨਹੀਂ ਹੈ ਵਜੂਨ ਵੀ ਫਿਰ ਈਦ ਘਰੇ ਗਮਦ ਹੈ ਹਮ ਦੇਖੋ ਖੇਤ ਦੇ ਜਾਮਦੇ ਆ ਥੋੜਾ ਲਾਊਡ ਕਰੀਸ 25 ਥੋੜਾ ਜਿਆ ਕੋਈ ਥੋੜਾ ਥੋੜਾ ਉੱਚਾ ਜ ਆਪ ਦੇ ਪਾਸੋਂ ਦੇਖੇ ਕਰੋ ਨਹੀਂ ਮਾਈਕ ਦੇ ਕੰਨ ਥੋੜੇ ਨਾ ਚਾ ਥੋੜਾ ਜਿਆ ਗੜੀ ਹੋ ਜਾਣਾ ਸੁਣੀ ਜਾਂਦਾ ਤੈਨੂੰ ਨਹੀਂ ਸੁਣਦਾ ਪ੍ਰਧਾਨ ਜੀ ਮਾਈਕ ਜਿਸ ਅਸੀਂ ਖੇਤੇ ਚ ਜਨਮ ਲੈਣਾ ਹੈ ਉਹਦਾ ਜਿਹੜੇ ਸਾਡੇ ਵੱਡ ਬਣੇ ਰਹੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਛੰਨਣਾ ਇਹੀ ਸਾਡਾ ਸੰਸਕਾਰ ਹੈ ਔਰ ਪ੍ਰਮਾਤਮਾ ਕਰੇ ਇਹ ਚੇਤੂ ਸਫਲ ਹੋਵੇ ਔਰ ਸਾਡੇ ਇੱਕ ਬਹੁਤ ਵੱਡਾ ਜਿਹੜਾ ਸਟੇਟ ਨੀਟ ਗ੍ਰਾਮ ਹੈ ਜੀ ਚਾਹੁੰਦੇ ਆ ਕਿ ਸਦਾ ਹੀ ਸਾਡੇ ਨਾਲ ਮਾਨ ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖਿਆ ਜਦੋਂ ਵੱਡੇ ਬਦਲਾਅ ਆਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਚੱਲਣਾ ਵੀ ਪੈਂਦਾ ਹੈਗਾ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ ਕੋਈ ਨਹੀਂ ਛੋਗੇ 92 ਵਾਲੇ ਨਾਲ ਛੋਟਾ ਹੱਲਾ ਸੀ ਉਹ ਜ਼ਿਆਦਾ ਵੱਡੇ ਹੱਲੇ ਸੀ 90 92 ਦੇ ਜਿਹੜੇ ਸਕੂਲਾਂ ਤੇ ਕਾਲਜਾਂ 'ਚ ਸੀ ਉਹ ਜਵਾਨੀ ਜਿਨ੍ਹਾਂ ਦੇ ਵਿੱਚ ਸੀਨੀਅਰ ਇਹਨਾਂ ਮੂਵਮੈਂਟਾਂ 'ਚ ਹਿੱਸੇ ਲਏ ਸੀ ਉਹ ਵੱਡਾ ਹੱਲਾ ਸੀ ਵੱਡੇ ਬੁਸਰ ਥੋੜੇ ਜਿਹਾ ਵਕਤ ਲੱਗਦਾ ਹੁੰਦਾ ਸਹਿਤਕਾਰ ਆ ਦੇਖੋ ਤਰੀਕਾ ਹੁੰਦਾ ਸਾਡੇ ਜਿਹੜਾ ਫੇਸਬੁੱਕ ਆ ਜਾਂ ਸਮਾਜਿਕ ਮੀਡੀਆ ਇਹਦੇ ਵਿੱਚ ਬੌਧਿਕ ਜਿਹੜੀ ਖੇਡਾਲੀ ਆਪਣੀ ਮਦਦ ਆ ਹੁੰਦੀ ਇਹਦੇ ਜਦੋਂ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹ ਨੂੰ ਜਿਹੜੀ ਲੈਂਗਵੇਜ ਆ ਵਰਤੀ ਜਾਂਦੀ ਤੇ ਕੋਈ ਪੁਰਖ ਤੱਕ ਕੋਈ ਗੱਲ ਕਰਦਾ ਉਹਦੇ ਪਿੱਛੇ ਹਾ ਹਾ ਹੀ ਬਹੁਤ ਤੋਂ ਇਹ ਇਹਦਾ ਵਿੰਗਸ ਹੁੰਨੇ ਆ ਸਮਾਜ ਦੇ ਕਿਸਾਨ ਖੇਤੀ ਕਰਦਾ ਆ ਜਿਹੜਾ ਦੁਕਾਨਦਾਰ ਆ ਉਹ ਸਮਾਨ ਦੇ ਮਲਕ ਪ੍ਰੋਸੈਸ ਬੜਾ ਹੋਇਆ ਐਡੇ ਜਿਹੜਾ ਦੇਖੋ ਕਾ ਇਹ ਕਲਾਕਾਰ ਹੈ ਜਾਂ ਕੋਈ ਡਾਇਰੈਕਟਰ ਹੈ ਜਾਂ ਮੁਜ਼ਲਮ ਬਣਾਉਂਦਾ ਹੈ ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ذریعے ਕੇ ਗੱਲ ਕਰਨਾ ਔਰ ਵਿਚ ਵਿਚਾਲੇ ਦੇ ਨਾਲ ਜਿੱਦਾਂ ਸਾਡਾ ਆਪਣੇ ਅੰਦੋਲਨ ਚੱਲਦੇ ਇਹਦੇ ਨਾਲ ਤੁਰਦੇ ਜਾਣਾ ਇਹ ਇਹ ਸਾਡਾ ਕੰਮ ਤਾਂ 2025 ਆ ਚੜਿਆਗਾ ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾਗਾ ਤਾਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋਗੇ ਇਹ ਦੇਖੋ ਭਵਿੱਖ ਤਾਂ ਕੋਈ ਤਾੰਤ੍ਰਿਕ ਦੱਸ ਸਕਦਾ ਜਾਂ ਕੋਈ ਫਾਰਮੂਲਾ ਦੱਸ ਸਕਦਾ ਕਿ ਦੁਨੀਆ ਹੋਲਡ ਕਰ ਉਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਹੈ ਉਹਦੇ ਲਈ ਆਪਾਂ ਕੋਈ ਅਕਿਆਜ਼ ਨਹੀਂ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਂਤਮਈ ਸੰਘਰਸ਼ ਹੈ ਇਹਦੀ ਕੋਈ ਦਿੱਕਤ ਨਹੀਂ ਤੈ ਨਹੀਂ ਹੁੰਦੀ ਇਹ ਪਰਿਸਥਿਤੀਆਂ ਹੌਲੀ ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਸ਼ੁਰੂ ਹੁੰਦਾ ਹੈ ਪਹਿਲ ਕਰਨੀ ਬਹੁਤ ਹੌਲੀ ਹੌਲੀ ਮੈਂ ਪਿਛੇ ਮਿੰਟ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਪਹੁੰਚੇ ਲੱਗਦਾ ਵਕਤ ਲੱਗਦਾ ਤੇ ਤੁਸੀਂ ਕਾਲੀ ਬਣਾ ਕਰਿਆ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਨੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੋਰ ਤੁਹਾਡੇ ਕੁਵਾਦਿਆਂ ਮੈਂ ਜਿਹਦੇ ਜ਼ਰੀਏ ਗੱਲਾਂ ਕਿ ਜਰਾਂ ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜਿਆ ਦੋ ਤਰ੍ਹਾਂ ਦੇ ਹੁੰਦੇ ਆ ਉਹ ਤਰ੍ਹਾਂ ਦੀ ਸੋਚੋ ਕੁਝ ਇੱਕ ਦਾ ਜਿਹੜਾ ਦ੍ਰਿਸ਼ਟੀਕੋਣਾ ਟੋਟਲ ਵਪਾਰਕ ਹੁੰਦਾ ਹੈ ਕੁਝ ਇੱਕ ਆਪਣੀਆਂ ਜੜਾਂ ਨਾਲ ਜੁੜੇ ਹੋਏ ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਆ ਕਿ ਭਲਾਣਾ ਜਾਇਆ ਮੈਂ ਵੀ ਜਾਇਆ ਮੈਂ ਕਿ ਇਹ ਇਸ ਲਈ ਆਜੇ ਲੈ ਕੇ ਮੈਂ ਕੋਈ ਗੀਤ ਪ੍ਰਮੋਟ ਕਰਿਆ ਮੈਂ ਬਟ ਆਪਣਾ ਆਪਣਾ ਨਜ਼ਰੀਆ ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਆਪਾਂ ਰਵੇ ਸੇ ਜਿਸੋ ਕਰਦੇ ਜਿੰਨ ਲੱਗਦਾ ਹੌਲੀ ਹੌਲੀ ਟੁੱਟ ਜਾਣਗੇ ਸੰਵਧਾਨ ਮੰਤਰੀ ਸਾਹਿਬ ਅਤੇ ਬੰਦੀਆਂ 2002 ਦੇ ਵਿਸ਼ਕਾਰ ਜਦੋਂ ਵੇਸੇ ਲਈ ਪੁਸ਼ਟੀ ਦਾ ਸੀਗਾ ਬਖਰ ਸੋ ਸੀ ਲੇਕਿਨ ਸਾਰੇ ਸੀਗੇ ਇਸ ਲਈ ਜਦਤ ਬੰਦੀਆਂ ਬਖ ਬਖ ਹੋਇਆ ਕੀ ਤੁਸੀਂ ਉਹਨਾਂ ਨੂੰ ਅਪੀਲ ਕਰੋਗੇ ਕਿ ਸਾਰੇ ਇਹ ਪਤਾ ਕੀ ਹੈ ਇਹ ਇਹ ਮੈਚ ਦਾ ਵੈਸੇ ਮੈਂ ਭੱਜਦਾ ਇਹਦਾ ਗੱਲ ਨਹੀਂ ਮੈਂ ਅਸੀਂ ਦਾ ਕਹਿੰਦੇ ਮੈਂ ਅਸੀਂ ਦਾ ਕਹਿੰਦਾ ਜਿੱਦਾਂ ਬਾਕੀ ਮੇਰੇ ਭਰਾ ਬੇਸਿਕਲੀ ਇਹ ਜਿਹੜੇ ਗੱਲਾਂ ਦੇ ਜਵਾਬ ਇਹ ਜਿਹੜੇ ਲੀਡਰ ਆ ਇਹਨੇ ਲੀਡ ਕਰਦੇ ਇਹ ਨਾਲ ਇਹ ਹੀ ਦੇ ਸਕਦੇ ਮੈਂ ਨਿੱਜੀ ਤੌਰ ਤੇ ਮੇਰਾ ਗਿਆਨਤਾ ਦਰਵਾਇਆ ਸਮੀਚ ਜੇ ਕੋ ਮਿਲਦਾ ਇਹਨਾਂ ਜਿੱਤੇ ਬੰਦੇ ਨਾਲ ਰਿਲੇਟਡ ਕੋਈ ਨਾ ਵਿਸ਼ੇਸ਼ ਮਾ ਗੱਲ ਤੁਸੀਂ ਤਾਂ ਮੈਂ ਜ਼ਰੂਰ ਬੇਨਤੀ ਕਰਦਾ ਮੈਂ ਪਿਛਲੀ ਵਾਰ ਵੀ ਜਦੋਂ ਆਇਆ ਸੀ ਉਹ ਜੋ ਵੀ ਮੈਂ ਬੇਨਤੀ ਕੀਤੀ ਤੁਸੀਂ ਸਾਂਝਾ ਪਲੇਟਫਾਰਮ ਬਣ ਜਾਣਾ ਚਾਹੀਦਾ ਜਿੱਥੇ ਬੈਠ ਕੇ ਇਹ ਸਿੱਧ ਕਰੋ ਔਰ ਸ਼ਾਇਦ ਉਹ ਤੋਂ ਇੱਕ ਦੋ ਦਿਨ ਬਾਅਦ ਕਾਫੀ ਆਪੋਜੀਸ਼ਨ ਇਹ ਮੇਸ ਟੀਮ ਦੇ ਲੇਤਾ ਵੀ ਆਏ ਗੁਜਾਰਸ਼ ਕਰ ਸਕਦਾ ਔਰ ਆਪਾਂ ਆਪਸ ਮਰਪੇ ਤਾਂ ਸਾਡੀ ਬਾਕੀ ਕਿਸੇ ਦੀ ਉਸ ਤਰ੍ਹਾਂ ਆਪਾਂ ਗਰੰਟੀ ਵੀ ਕਰ ਸਕਦੇ ਮਾਨ ਸਾਹਿਬ ਤੁਹਾਡਾ ਕਿਸਾਨ ਮਜ਼ਦੂਰ ਜਿਹੜਾ ਨਾਰਾ ਸੀ ਉਹ ਬਹੁਤ ਪ੍ਰਸਿੱਧ ਪ੍ਰਸਿੱਧ ਹੋਇਆ ਪਿਛਲੇ ਅੰਦੋਲਨਦਾਰ ਜਿਹੜੇ ਵਕ ਵਕ ਕਿਤੇ ਦੇ ਲੋਕ ਹਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਹਰਾ ਨਿਜੀ ਵਿਚਾਰਾ ਸ਼ਾਇਦ ਹੁਣ ਦੂਦਿਆਂ ਦਾ ਕੀ ਵਿਚਾਰਾ ਮਿਲਦਾ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹਾਂ ਉਹ ਕਿ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾ ਰੱਖਣੀ ਹੈ ਤਾਂ ਮਜ਼ਦੂਰਾਂ ਦੀਆਂ ਮੰਗਾ ਵੀ ਉਹਨਾਂ ਨੂੰ ਇਕੱਠੇ ਕਰਕੇ ਧਾਰ ਰੱਖੋ ਹਾਂ ਉਹ ਅੰਦੋਲਨ ਚ ਆਉਮਿਆ ਜਾਂ ਨਹੀਂ ਪੂਰਾ ਦਾ ਨਿਜੀ ਫੈਸਲਾ ਹੋ ਸਕਦਾ ਕਿਉਂਕਿ ਕਿਤੇ ਵੀ ਜਦੋਂ ਜਾਣਿਆ ਹੈ ਇਹ ਜੱਥੇਬੰਦਿਕ ਢਾਂਚਾ ਹੀ ਇਸ ਤਰ੍ਹਾਂ ਦੀ ਪ੍ਰੋਟੈਕਟ ਸ਼ੀਟ ਕਰ ਸਕਦਾ ਹੈ ਇਸੇ ਤਰ੍ਹਾਂ ਮਜ਼ਦੂਰ ਕੋਈ ਨਿਜੀ ਤੌਰ ਤੇ ਨਹੀਂ ਆ ਸਕਦਾ ਹਾਂ ਜੇ ਉਹ ਕੋਈ ਕਿਸੇ ਨਾਲ ਜੁੜਿਆ ਹੁੰਦਾ ਕੋਈ ਢਾਂਚਾ ਹੁੰਦਾ ਉਹ ਲਿਆ ਸਕਦਾ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ ਉਹਨਾਂ ਦਾ ਵੀ ਜੀ ਕਰਦਾ ਇਹ ਪੰਜ ਮੰਗਾਂ ਹੈਗੀਆਂ ਮਨਜੀਤ ਕਾ ਉਹਦੇ ਸ਼ਮਜ਼ਦੂਰਾਂ ਦੀਆਂ

ਵੀ ਦੋ ਲੋ ਇਹ ਹੀ ਕਹਿੰਦਾ ਹੁੰਦਾ ਜਿਕੇ ਕਦੇ ਤੈਸ਼ ਨਹੀਂ ਹੋਣਾ ਕਦੇ ਆਪਾਂ ਨੇ ਅੱਛਾ ਤੁਸੀਂ ਪ੍ਰੈਸ ਵਾਲੇ ਜਿਹੜੀ ਵੈਸੇ ਨਿੱਜੀ ਵੇਰਵੀਆਂ ਪਤਾ ਨਹੀਂ ਤੁਸੀਂ ਮੰਨਦੇ ਕਿ ਦੀ ਮੰਨਦੇ ਤੁਸੀਂ ਹੈ ਨਹੀਂ ਮੇਰੀ ਵੇਰਵੀਆਂ ਚਲੋ ਤੁਸੀਂ ਆਪਾਂ ਆਪਾਂ ਸਾਰੇ ਜਿੱਸਾ ਜੁੜੇ ਆ ਹੋ ਸਕਦਾ ਤੁਸੀਂ ਵੀ ਮੇਰੇ ਉਗੇ ਪਿੰਡ ਵਾਲੇ ਹੋ ਜਾਂ ਜੁੜੇ ਹੋ ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਜਿਹਦੇ ਲਾ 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 ਹੋਵੇ ਮਾਨ ਸਰ ਦੇਖੋ ਕੀ ਹੁੰਦਾ ਹੈ ਮਾਲ ਜਿੱਦਾ ਹੁਣ ਅੰਦੋ ਕੱਲ ਧਰਨਾ ਲੱਗਿਆ ਬੜਾ ਸ਼ਾਨਦਾਰ ਪੂਰੇ ਧਰਨੇ ਦੀ ਕੋਈ ਕਬਰ ਨਹੀਂ ਜਿੱਥੇ ਕਿਸੇ ਸੰਜੋਣ ਨੇ ਬਹਿਸ ਕਰ ਲਈ ਉਹਦੀ ਖਬਰ ਤੂੰ ਤੇਰੀ ਬੇਇੱਜ਼ਤੀ ਹੈ ਮਾਰਸਾ ਤੁਸੀਂ ਮਿਲ ਕੇ ਆਏ ਮਾਰਸਾ ਤੁਸੀਂ ਮਿਲ ਕੇ ਆਏ ਹੋ ਅੰਦਰ ਪਹਿਲਾਂ ਵੀ ਤੁਸੀਂ ਗਏ ਸੀ ਸਿਹਤ ਕੇਤਰ ਨੇ ਕੀ ਕਹਦੇ ਨੇ ਕਿਉਂਕਿ ਡਾਕਟਰ ਕਹਿੰਦੇ ਨੇ ਕਿ ਡ੍ਰਿਪ ਲਵਾ ਲੈਣੀ ਚਾਹੀਦੀ ਆਪਾਂਵੇਂ ਅੱਜ ਨੂੰ ਜਾਰੀ ਰਹੇ ਕੋਈ ਵੀ ਦੇਖੋ ਮੈਂ ਜਦ ਪਿਛਲੀ ਵਾਰੀ ਆਇਆ ਸੀ ਉਹ ਠੀਕ ਸੀ ਉਹ ਗੱਲਾਬਾਤ ਤਾਂ ਕਰਦੇ ਸੀ ਪਰ ਅੱਜ ਨਹੀਂ ਹੋਣਾ ਬੱਸ ਸਲੀਪਿੰਗ ਵੋਟਸ ਜਿਹੜਾ ਮੌਜੂਦਾ ਹਾਲਾਤ ਨੇ ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵਈਆ ਹੈਗਾ ਉਹ ਤਾਨਾਸ਼ਾਹੀ ਹੋ ਚੁੱਕਿਆ ਹੈ ਦੇਖੋ ਜਿਹੜਾ ਸਿਸਟਮ ਹੈ ਉਹ ਹਮੇਸ਼ਾ ਇਦਾਂ ਹੀ ਆਪਾਂ ਆਪੇ ਆਪਣੀਆਂ ਲੋੜਾਂ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਜਦੋਂ ਤੁਸੀਂ ਕੋਈ ਸਿਆਸਤਕਾਰੀ ਨਹੀਂ ਰਹੇ ਜਾਂ ਤਾਂ ਜੇਕਰ ਕੋਈ ਬੰਦਕ ਤਾਂ acha ਕੋਈ ਬਣਿਆ ਹੁੰਦਾ ਆਲਓਪ ਇੰਡੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ 'ਚ ਆਪ ਦੇ ਕੈਂਡੀਡੇਟਸ ਭੇਜਦੇ ਉਹ ਹੁਣ ਇੱਕ ਲੱਕ ਪ੍ਰੋਸੈਸ ਹੁੰਦਾ ਤੇ ਇੱਕ ਪਾਸਾ ਉਹ ਇੱਕ ਪਾਸਾ ਤੂੰ ਹੁਣ ਉਹ ਦੂਜਾ ਪਾਸਾ ਕਿਸ ਤਰ੍ਹਾਂ ਦਾ ਉਹਦੇ ਬਾਰੇ ਗੱਲ ਕਰ ਸੀ ਮਾਨ ਸਾਹਿਬ ਜਿਹੜਾ ਮਜ਼ਦੂਰ ਤੇ ਕਿਸਾਨ ਹੈ ਜਾਂ ਆਮ ਵਿਅਕਤੀ ਦੀ ਆਪਣੇ ਦੇਸ਼ ਦੇ ਵਿੱਚ ਹਾਲਤ ਆਉਂਦੀ ਤ्यों ਬਣੀ ਹੋਈ ਹੈ। ਇਹ ਜਿਹੜੀ ਇਹ ਹਾਲਤ ਹੈ ਕਿਵੇਂ ਸੁਧਰ ਸਕਦੀ ਹੈ? ਕੀ ਤੁਸੀਂ ਵਿਚਾਰ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ ਹੈ ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਜਿਹੜੀ ਆਂਧਨ ਹੈ ਉਹ ਦੋਨੋਂ ਜਣੋਂ ਘਟ ਰਹੀ ਹੈ। ਇਹਦੇ ਵਿੱਚ ਕੀ ਪਾਲਿਸੀਆਂ ਆਈਆਂ ਨੇ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ? ਵਿਚਾਰ ਹੈ ਕਿ ਮੈਂ ਆਪਣੇ ਪਿੰਡ ਵਿੱਚ ਜਦੋਂ ਬੈਠ ਗਿਆ ਨਹੀਂ ਮੈਂ ਆਪਣਾ ਮੇਰਾ ਨਿੱਜਾ ਕਿਸੇ ਬਾਰੇ ਵਿਚਾਰ ਲੱਗਦਾ ਕਿ ਮੈਂ ਕਰੀ ਮੇਰੇ ਕੋਲ ਉੱਠੀ ਪਟੇ ਨਾਲ ਜ਼ਾਇਦਾ ਜ਼ਾਇਦਾ ਹੈ। ਪਰ ਮੈਨੂੰ ਲੱਗਦਾ ਕਿ ਅਜੋਕੇ ਯੁੱਗ ਵਿੱਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ ਕਿਉਂਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪਦੇ ਲਈ ਅੰਨ ਪੈਦਾ ਕਰਨ ਲੱਗੇ ਨੇ ਸੋ ਸਾਨੂੰ ਥੋੜਾ ਜਿਹਾ ਉਹਦੇ ਲਈ ਕੀ ਉਹਦਾ ਉਹਦੇ ਰੈਕਵਿਪਮੈਂਟ ਬਹੁਤ ਮਹਿੰਗਾ ਉਹ ਸਾਧੋ ਸਮਾਨ ਜਿਹੜਾ ਹਰ ਕਿਸਾਨ ਦੇ ਵਾਸਤੇ ਨਹੀਂ ਜਾਂ ਤਾਂ ਹਰ ਪਿੰਡ ਦੀ ਕਾਰਪੋਰੇਟ ਸਿਸਟਮ ਬਣ ਜਾਂਦੀ ਇੱਕ ਪੂਰਾ ਪਿੰਡ ਇਕੱਠਾ ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਕਿ ਅਸੀਂ ਆਪ फसल ਲਾਉਣੀ ਉਹਦੇ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਹੈ ਜੇ ਉਹ ਐਫਰਟ ਕਰੇ ਤਾਂ ਮੈਨੂੰ ਲੱਗਦਾ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਉਹ ਉਹਦੇ ਪਾਣੀ ਦੀ ਹੈ ਹੈ ਨਾ ਮੈਂ ਮੈਂ ਤੁਹਾਨੂੰ ਜਿਆਦਾ ਗੱਲਾਂ ਕਰਨੇ ਮੈਂ ਲੀਡਰ ਹੈ ਨਹੀਂ ਅੱਜ ਮੇਰੀ ਬੇਜੀ ਹੈ ਇੰਦਾ ਨਹੀਂ ਖਬਰਾਂ ਨਾ ਬਣਾਓ ਮਾਨ ਸਾਹਿਬ ਮਾਨ ਸਾਹਿਬ ਮਾਨ ਸਾਹਿਬ ਮਾਨ ਸਾਹਿਬ ਕਲਾਸਕੂਲ ਹੈ ਮਾਨ ਸਾਹਿਬ ਜਿਹੜਾ ਵੀ ਸਭ ਪਤੇ ਹੈ ਲੱਖਸਵਾਲਾ ਹੈ ਚਾਪਰੀ ਕੋਲੇ ਵੱਡਾ ਕੱਟ ਹੋ ਰਿਹਾ ਤੁਸੀਂ ਅਪੀਲ ਕਰ ਰਹੇ ਹੋ ਕਿ ਤੁਹਾਡੇ ਫੈਨ ਬਹੁਤ ਜ਼ਿਆਦਾ ਨੇ ਕਿ ਇਸ ਜਗ੍ਹਾ ਤੇ ਚਾਰ ਨੂੰ ਹਾਂ ਚਾਰ ਨੂੰ ਇੱਥੇ ਮਹਾਪੰਚਾਇਤ ਹੋ ਰਹੀ ਹੈ ਸਾਰੇ ਵੱਡੇ ਵੱਡੇਰਿਆਂ ਦੀ ਦੇ ਉਹ ਫਿਰ ਕੀ ਨਿਰਣਾ ਲੰਦੇ ਫਿਰੇ ਤੁਹਾਨੂੰ ਸਾਡੀ ਪੀਰਸ਼ੀ ਡੀ ਜੀ ਹੜਾ ਦੇ ਮੱਧ ਵਿੱਚ ਸ਼ੋਅ ਵੀ ਕੈਨਸਲ ਕਰਦੇ ਲਗਾਤਾਰ ਕਿਸਾਨੀ ਦੀ سپورਟ ਚਾ ਰਹੇ ਹੋ ਬਾਕੀ ਵੱਡੇ ਵੱਡੇ ਕਾਨਸਰਟ ਕਰ ਰਹੇ ਨੇ ਕੀ ਗੱਲ ਤੁਹਾਨੂੰ ਪੈਸਾ ਪਿਆਰੇ ਮੈਨੂੰ ਐ ਜਿਆ ਗੱਲਾਂ ਮੈਂ ਕਰਦਾ ਨਹੀਂ ਬਾਕੀਆਂ ਨਾਲ ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੁੰਦਾ ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ ਤੂੰ ਵੀ ਕਾਨੂੰਨੀ ਹੈ ਹਰਦਾ ਨਹੀਂ ਤੂੰ ਦੇਖੋ ਸਾਬ ਦਾ ਆਪਣਾ ਆਪਣਾ ਜ਼ਿੰਦਗੀ ਜੀਉਣ ਦਾ ਨਜ਼ਰੀਆ ਹੈ ਕਿਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ ਕਿਸੇ ਨੂੰ ਬੇਚਾ ਸਾਨੂੰ ਲੱਗਦਾ ਸੀ ਕਾਂਗਰਸ ਬੈਕ ਕਰਦਾ ਸਾਡੇ ਸਾਡੇ ਜਿਹੜੇ ਆਰਟਿਸਟਾਂ ਨਾਲ ਕੰਪਨੀਆਂ ਨਾਲ ਟਾਇਪ ਹੋ ਦੇਖੀ ਸਾਡੇ ਪਿਛੇ ਚਲੇ ਆ ਰਹੀ ਹੈ